ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਹੋ। ਦੋਨੋਂ ਹੱਥ ਜੋੜ ਕੇ ਸੀਸ ਝੁਕਾ ਕੇ ਸਭ ਤੋਂ ਪਹਿਲਾਂ ਫਤਿਹ ਦਾ ਨਾਅਰਾ ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਕੱਲ ਨੂੰ ਤੀਸਰੀ ਅਸ਼ਟਪਦੀ ਦੀ ਛੇਵੀਂ ਪੌੜੀ ਦੀ ਕਥਾ ਸਰਵਣ ਕੀਤੀ ਸੀ। ਅੱਜ ਸਤਿਗੁਰੂ ਗੁਰੂ ਗਰੀਬ ਨਵਾਜ ਸੱਤਵੀਂ ਪੌੜੀ ਵਿੱਚ ਕੀ ਉਚਾਰਨ ਕਰ ਰਹੇ ਹਨ, ਆਓ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਿਰਧਨ ਕੋ ਧਨ ਤੇਰੇ ਨਾਉ, ਨਿਥਾਵੇ ਕੋ ਨਾਉ ਤੇਰਾ ਥਾਉ। ਨਿਰਧਨ ਕੋ ਧਨ ਤੇਰੇ ਨਾਉ।
ਸਤਿਗੁਰੂ ਗੁਰੂ ਗਰੀਬ ਨਵਾਜ ਫਰਮਾਨ ਕਰ ਰਹੇ ਹਨ ਕਿ ਨਿਰਧਨ, ਜੋ ਪੈਸੇ ਤੋਂ ਹੀਣਾ ਹੈ, ਮਾਇਆ ਤੋਂ ਹੀਣਾ ਹੈ, ਧਨ ਦੌਲਤਾਂ ਤੋਂ ਹੀਣਾ ਹੈ, ਜੋ ਕੰਗਾਲ ਹੈ, ਗਰੀਬ ਹੈ, ਉਸ ਨੂੰ ਵੀ ਤੇਰੇ ਨਾਮ ਦਾ ਹੀ ਆਸਰਾ ਹੈ। ਧਨ ਤੇਰੋ ਨਾਉ, ਉਸ ਲਈ ਤੇਰਾ ਨਾਮ ਹੀ ਧਨ ਹੈ, ਉਸ ਲਈ ਤੇਰਾ ਨਾਮ ਹੀ ਖਜ਼ਾਨਾ ਹੈ।
ਨਿਥਾਵੇ ਕੋ ਨਾਉ ਤੇਰਾ ਥਾਉ।
ਜੋ ਜੀਵ ਨਿਥਾਵਾ ਹੈ, ਨਿਆਸਰਾ ਹੈ, ਬੇਆਸਰਾ ਹੈ, ਜਿਸ ਦਾ ਜੱਗ ਦੇ ਵਿੱਚ ਕੋਈ ਸਾਕ ਸੰਬੰਧੀ ਰਿਸ਼ਤੇਦਾਰ, ਕੋਈ ਮਾਤਾ ਪਿਤਾ, ਭਾਈ ਭੈਣ ਵੀ ਸਾਥ ਨਹੀਂ ਦਿੰਦੇ, ਉਸ ਦਾ ਵੀ ਤੇਰਾ ਹੀ ਥਾਉ ਹੈ, ਤੇਰਾ ਹੀ ਆਸਰਾ ਹੈ, ਤੇਰੇ ਨਾਮ ਦਾ ਹੀ ਆਸਰਾ ਹੈ।
ਨਿਮਾਣੇ ਕੋ ਪ੍ਰਭ ਤੇਰੋ ਮਾਨ।
ਸਤਿਗੁਰ ਕਹਿੰਦੇ ਨੇ ਜੋ ਨਿਮਾਣਾ ਹੈ, ਜਿਸ ਦੀ ਜੱਗ ਦੇ ਵਿੱਚ ਕੋਈ ਵੀ ਆਦਰ ਮਾਣ ਨਹੀਂ ਕਰਦਾ, ਜਿਸ ਦਾ ਕੋਈ ਆਦਰ ਮਾਣ ਨਹੀਂ ਹੁੰਦਾ, ਉਸ ਨਿਮਾਣੇ ਨੂੰ ਵੀ ਤੇਰੇ ਨਾਮ ਦਾ ਹੀ ਮਾਣ ਹੈ, ਤੇਰੇ ਨਾਮ ਕਰਕੇ ਹੀ ਉਹ ਆਦਰ ਮਾਣ ਪਾਉਂਦਾ ਹੈ।
ਸਗਲ ਘਟਾ ਕੋ ਦੇਵੋ ਦਾਨ।
ਸਤਿਗੁਰ ਫਰਮਾਉਂਦੇ ਹਨ ਕਿ ਸਗਲ ਘਟਾ ਕੋ ਦੇਵਹੁ ਦਾਨ। ਸਤਿਗੁਰ ਕਹਿੰਦੇ ਹਨ ਕਿ ਉਹ ਤਾਂ ਕਿਉਂਕਿ ਨਿਰਧਨ ਨੂੰ ਵੀ, ਜਿਹੜਾ ਨਿਰਧਨ ਹੈ, ਪੈਸੇ ਤੋਂ ਹੀਣਾ ਹੈ, ਗਰੀਬ ਹੈ, ਕੰਗਾਲ ਹੈ, ਉਸ ਨੂੰ ਵੀ ਤੇਰੇ ਨਾਮ ਦਾ ਆਸਰਾ ਹੈ, ਤੇਰੇ ਨਾਮ ਦਾ ਹੀ, ਤੇਰਾ ਨਾਮ ਹੀ ਉਸ ਨੂੰ ਖਜ਼ਾਨਾ ਲੱਗਦਾ ਹੈ। ਨਿਥਾਵੇ ਕੋ, ਜਿਹੜਾ ਨਿਥਾਵਾ ਹੈ, ਬੇਆਸਰਾ ਹੈ, ਜਿਸ ਦਾ ਕੋਈ ਸਾਕ ਸੰਬੰਧੀ ਰਿਸ਼ਤੇਦਾਰ ਨਹੀਂ ਆ, ਉਸ ਨੂੰ ਵੀ ਤੇਰੇ ਨਾਮ ਦਾ ਆਸਰਾ ਹੈ। ਨਿਮਾਣੇ ਨੂੰ ਵੀ ਕੋਈ ਆਦਰ ਮਾਣ ਨਹੀਂ ਦਿੰਦਾ ਤੇ ਉਸ ਨੂੰ ਹੀ ਤੇਰੇ ਨਾਮ ਕਰਕੇ ਆਦਰ ਮਾਣ ਮਿਲਦਾ ਹੈ, ਤਾਂ ਉਹ ਨਿਮਾਣਾ ਵੀ ਤੇਰੇ ਨਾਮ ਦੇ ਆਸਰੇ ਤੇ ਹੀ ਬੈਠਾ ਹੈ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਸਗਲ ਘਟਾ ਕੋ ਦੇਵੋ ਦਾਨ। ਫਿਰ ਉਹ ਨਿਮਾਣੇ ਨੂੰ, ਨਿਤਾਣੇ ਨੂੰ, ਨਿਰਧਨ ਨੂੰ, ਨਿਥਾਵੇ ਨੂੰ ਸਤਿਗੁਰ ਕਹਿੰਦੇ ਨੇ ਕਿ ਪਰਮੇਸ਼ਰ ਨੇ ਆਪਣਾ ਨਾਮ ਦਿੱਤਾ ਹੈ। ਤੇ ਸਤਿਗੁਰ ਇਕੱਲੇ ਉਸ ਨੂੰ ਨਹੀਂ ਦਿੱਤਾ, ਸਤਿਗੁਰ ਕਹਿੰਦੇ ਸਗਲ ਘਟਾ ਕੋ ਦੇਵੋ ਦਾਨ, ਉਹ ਤੇ ਸਾਰੀ ਸ੍ਰਿਸ਼ਟੀ ਨੂੰ ਹੀ ਨਾਮ ਦਾ ਦਾਨ ਦਿੰਦਾ ਹੈ। ਪਰ ਨਾਮ ਜਪਦੇ ਕੋਈ ਵਿਰਲੇ ਆ, ਕਿਉਂਕਿ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਦੋਂ ਸਾਡੀ ਲਿਵ ਜਿਹੜੀ ਆ ਛੁੱਟ ਜਾਂਦੀ ਆ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਜਪਦੇ ਜਪਦੇ, ਤੇ ਉਦੋਂ ਜਦੋਂ ਅਸੀਂ ਮਾਤਾ ਦੇ ਗਰਭ ਵਿੱਚੋਂ ਵੀ ਬਾਹਰ ਮਾਤ ਲੋਕ ਵਿੱਚ ਆਉਂਦੇ ਹਾਂ, ਉਦੋਂ ਵੀ ਮਾਇਆ ਇਹ ਅਮਰ ਵਰਤਾਉਂਦੀ ਆ। ਉਦੋਂ ਜਿਹੜਾ ਪ੍ਰਾਣੀ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਤੋਂ ਛੁੱਟਦਾ ਹੈ, ਪਰਮੇਸ਼ਰ ਅਕਾਲ ਪੁਰਖ ਦੀ ਸੇਵਾ ਤੋਂ ਛੁੱਟਦਾ ਹੈ, ਉਸ ਉੱਤੇ ਫਿਰ ਮਾਇਆ ਅਮਰ ਵਰਤਾ ਦਿੰਦੀ ਆ। ਇਸ ਕਰਕੇ ਸਤਿਗੁਰ ਕਹਿੰਦੇ ਕੋਈ ਵਿਰਲਾ ਹੀ ਆ ਜਿਹੜਾ ਨਾਮ ਜਪਦਾ ਹੈ, ਤੇ ਨਾਮ ਉਹੀ ਜਪੇਗਾ ਜੋ ਸੇਵਾ ਕਰਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰਦਾ ਹੈ, ਜੋ ਵੀ ਸੰਗਤਾਂ ਦੀ ਸੇਵਾ ਕਰਦਾ ਹੈ, ਸੰਗਤਾਂ ਦੇ ਜੋੜੇ ਚਾੜਦਾ ਹੈ, ਜੋ ਲੰਗਰਾਂ ਦੀ ਸੇਵਾ ਕਰਦਾ ਹੈ, ਕਥਾ ਵਿਚਾਰ ਸਰਵਣ ਕਰਦਾ ਹੈ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਦਾ ਹੈ, ਉਸ ਨੂੰ ਹੀ ਸਤਿਗੁਰ ਕਹਿੰਦੇ ਨਾਮ ਦਾ ਦਾਨ ਦਿੰਦੇ ਨੇ। ਸਤਿਗੁਰ ਫਰਮਾਉਂਦੇ ਨੇ ਪਾਸ਼ੰ ਕ੍ਰੋਧ ਅਗਨੀ ਵੈ ਨਿਰਾਸੰਗ ਆਸ ਪੂਰਣੈ, ਨਿਰਧਨ ਭਯੰਗ ਧਨਵੰਤ ਹੇ, ਰੋਗੀਅੰਗ ਰੋਗ ਖੰਡਨੇ, ਭਗਤਿਅੰਗ ਭਗਤ ਦਾਨੰਗ, ਰਾਮ ਨਾਮ ਗੁਣ ਕੀਰਤਨੇ। ਆਪਣੇ ਭਗਤਾਂ ਨੂੰ ਉਹ ਦਾਨ ਫਿਰ ਰਾਮ ਨਾਮ ਗੁਣ ਕੀਰਤਨੇ, ਆਪਣੇ ਗੁਣ ਗਾਉਣ ਦਾ, ਆਪਣਾ ਨਾਮ ਜਪਣ ਦਾ ਦਾਨ ਦਿੰਦਾ ਹੈ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਪਾਰ ਬ੍ਰਹਮ ਪੁਰਖ ਦਾਤਾਰ ਹੈ, ਨਾਨਕ ਗੁਰ ਸੇਵਾ ਕੇ ਅੰਗ ਨਾ ਲਭਤ। ਗੁਰੂ ਦੀ ਸੇਵਾ ਕਰਨ ਦੇ ਨਾਲ ਕੀ ਨਹੀਂ ਲੱਭਦਾ। ਇਸ ਕਰਕੇ ਸਤਿਗੁਰ ਕਹਿੰਦੇ ਨੇ ਜੋ ਸੇਵਾ ਕਰਦਾ ਹੈ ਉਸ ਨੂੰ ਹੀ ਨਾਮ ਦੀ ਦਾਤ ਮਿਲਦੀ ਹੈ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਜਿਹੜਾ ਨਾਮ ਜਪਦਾ ਹੈ ਉਹ ਨਿਰਧਨ ਨਹੀਂ ਆ, ਉਹ ਨਿਥਾਵਾ ਨਹੀਂ ਆ, ਉਹ ਨਿਮਾਣਾ ਨਹੀਂ ਆ, ਉਹ ਤੇ ਸਭ ਤੇ ਉੱਚਾ, ਸਭ ਤੇ ਸੁੱਚਾ, ਜਾ ਕੇ ਹਿਰਦੇ ਵਸਿਆ ਭਗਵਾਨ। ਜਿਸ ਦੇ ਹਿਰਦੇ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਭਗਵਾਨ ਵਸ ਜਾਵੇ, ਉਹ ਤੇ ਸਾਰਿਆਂ ਤੇ ਉੱਚਾ ਤੇ ਸੁੱਚਾ ਹੈ। ਤੇ ਸਤਿਗੁਰ ਕਹਿੰਦੇ ਹੈ ਉਹ ਨਿਰਧਨ ਹੈ, ਉਹ ਨਿਥਾਵਾ ਹੈ, ਉਹ ਨਿਮਾਣਾ ਹੈ ਵੀ ਜਿਹਦੇ ਕੋਲ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਨਹੀਂ ਹੈ। ਜਿਵੇਂ ਸਤਿਗੁਰ ਫਰਮਾਉਂਦੇ ਨੇ, ਕਹਿ ਕਬੀਰ ਨਿਰਧਨ ਹੈ ਸੋਈ ਜਾ ਕੇ ਹਿਰਦੈ ਨਾਮ ਨਾ ਹੋਈ। ਜਿਹਦੇ ਹਿਰਦੇ ਦੇ ਵਿੱਚ ਨਾਮ ਨਹੀਂ ਆ, ਉਹ ਨਿਰਧਨ ਹੈ, ਉਹ ਨਿਥਾਵਾ ਹੈ। ਇਸ ਕਰਕੇ ਜਿਹੜਾ ਇਹ ਹਿਰਦੇ ਵਿੱਚ ਨਾਮ ਹੈ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ, ਉਹ ਤੇ ਉੱਚਾ ਸੁੱਚਾ ਤੇ ਸਭ ਤੋਂ ਹੀ ਉੱਚਾ ਹੈ, ਜਿਸ ਦੇ ਹਿਰਦੇ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੈ।
ਕਰਨ ਕਰਾਵਨ ਹਾਰ ਸੁਆਮੀ।
ਸਤਿਗੁਰੂ ਪਰਮੇਸ਼ਰ ਅਕਾਲ ਪੁਰਖ ਆਪ ਹੀ ਜੀਵਾਂ ਕੋਲੋਂ ਜੋ ਚਾਵੇ ਕਰਵਾ ਸਕਦਾ ਹੈ ਤੇ ਆਪ ਹੀ ਸਾਰਾ ਕੁਝ ਉਹ ਕਰ ਰਿਹਾ ਹੈ।
ਸਗਲ ਘਟਾ ਕੇ ਅੰਤਰ ਜਾਮੀ।
ਤੇ ਸਗਲ ਘਟਾ ਕੇ, ਘਟ ਘਟ ਕੀ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਘਟ ਘਟ ਦੀਆਂ ਜਾਣਨ ਵਾਲਾ ਤੇ ਸਗਲ ਘਟਾ ਦੇ ਵਿੱਚ ਭਰਪੂਰ ਆਪ ਜਿਹੜਾ ਪਰਮੇਸ਼ਰ ਅਕਾਲ ਪੁਰਖ ਸਮਾਇਆ ਹੋਇਆ ਹੈ, ਉਹ ਅੰਤਰਜਾਮੀ ਹੈ ਤੇ ਸਭ ਦੇ ਘਟ ਘਟ ਦੀਆਂ ਜਾਣਨ ਵਾਲਾ ਹੈ।
ਆਪਣੀ ਗਤ ਮਿਤ ਜਾਣਾ ਆਪੇ।
ਤੇ ਆਪਣੀ ਗਤ ਮਿਤ, ਆਪਣੀ ਵਡਿਆਈ ਅਵਸਥਾ ਉਹ ਆਪ ਹੀ ਜਾਣਦਾ ਹੈ।
ਆਪਣਾ ਸੰਗ ਆਪ ਪ੍ਰਭ ਰਾਤੇ।
ਤੇ ਆਪਣੇ ਆਪ ਤੋਂ ਪ੍ਰਕਾਸ਼ ਹੋਇਆ ਸੈਭੰ ਪ੍ਰਭੂ ਪਰਮੇਸ਼ਰ ਤੇ ਆਪਣੇ ਰੰਗ ਦੇ ਵਿੱਚ ਆਪ ਹੀ ਰੰਗਿਆ ਹੋਇਆ ਹੈ।
ਤੁਮਰੀ ਉਸਤਤ ਤੁਮ ਤੇ ਹੋਏ।
ਸਤਿਗੁਰ ਕਹਿੰਦੇ ਉਸ ਦੀ ਉਸਤਤ ਕੋਈ ਨਹੀਂ ਕਰ ਸਕਦਾ, ਕਿਉਂਕਿ ਉਸ ਦੀ ਉਸਤਤ ਉਹ ਆਪ ਹੀ ਜਾਣਦਾ ਹੈ।
ਨਾਨਕ ਅਵਰ ਨਾ ਜਾਣਸ ਕੋਏ।
ਅਖੀਰ ਦੀ ਪੰਕਤੀ ਵਿੱਚ ਸਤਿਗੁਰ ਫਰਮਾਉਂਦੇ ਨੇ ਕਿ ਨਾਨਕ ਅਵਰ ਨਾ ਜਾਣਸ ਕੋਈ, ਵੀ ਉਸ ਦੀ ਉਸਤਤ, ਉਸ ਦੀ ਵਡਿਆਈ ਨੂੰ ਕੋਈ ਵੀ ਜਾਣ ਨਹੀਂ ਸਕਦਾ, ਕੋਈ ਵੀ ਬਿਆਨ ਨਹੀਂ ਕਰ ਸਕਦਾ, ਉਹ ਕਿੰਨਾ ਵੱਡਾ ਹੈ, ਕੋਈ ਵੀ ਉਸ ਦਾ ਅੰਤ ਨਹੀਂ ਪਾ ਸਕਦਾ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ। ਇਸ ਤਰ੍ਹਾਂ ਸਤਿਗੁਰਾਂ ਨੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਇੱਥੇ ਵੀ ਨਾਮ ਜਪਣ ਦੀ ਹੀ ਗੱਲ ਕੀਤੀ ਹੈ ਤੇ ਜੋ ਕਿ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਹੀ ਜਪਣਾ ਚਾਹੀਦਾ ਤੇ ਉਸ ਦੀ ਉਸਤਤ ਨੂੰ, ਉਸ ਦੀ ਵਡਿਆਈ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਜਿੰਨੀ ਕਰ ਲਈਏ ਓਨੀ ਹੀ ਥੋੜੀ ਹੈ, ਕਿਉਂਕਿ ਸਤਿਗੁਰਾਂ ਨੇ ਇਹ ਸਾਨੂੰ ਜੀਉ ਪਿੰਡ ਸਭ ਤੇਰਾ, ਇਹ ਪਿੰਡ, ਇਹ ਸਰੀਰ, ਇਹ ਉਸ ਅਕਾਲ ਪੁਰਖ ਨੇ ਦਿੱਤਾ ਹੈ। ਇਹ ਸਰੀਰਾ ਮੇਰਿਆ ਇਸ ਜਗ ਮੈਂ ਆ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮਹਿ ਆਇਆ। ਜਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਜਿਹਨੇ ਹਰੀ ਪਰਮੇਸ਼ਰ ਅਕਾਲ ਪੁਰਖ ਨੇ ਤੇਰਾ ਰਚਨ ਰਚਿਆ, ਜਿਹਨੇ ਤੈਨੂੰ ਇਸ ਧਰਤੀ ਤੇ ਭੇਜਿਆ, ਤੈਨੂੰ ਬਣਾਇਆ, ਅੱਖਾਂ ਲਾਈਆਂ, ਕੰਨ ਲਾਏ, ਨੱਕ ਲਾਏ, ਸਾਰਾ ਸਰੀਰ ਤਿਆਰ ਕੀਤਾ, ਜੇ ਤੂੰ ਉਸ ਦਾ ਸ਼ੁਕਰਾਨਾ ਨਹੀਂ ਕੀਤਾ, ਉਸ ਦਾ ਨਾਮ ਨਾ ਜਪਿਆ, ਤੇ ਤੇਰਾ ਇਸ ਧਰਤੀ ਤੇ ਆਇਆ ਮਨੁੱਖਾ ਜਨਮ ਆਇਆ ਨਿਫਲ ਹੋ ਜਾਵੇਗਾ। ਇਸ ਕਰਕੇ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣਾ ਕਰੀਏ। ਅੱਜ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਤੀਸਰੀ ਅਸ਼ਟਪਦੀ ਦੀ 7ਵੀਂ ਪੌੜੀ ਸਰਵਣ ਕੀਤੀ ਆ। ਕੱਲ ਨੂੰ 8ਵੀਂ ਪੌੜੀ ਦੀ ਕਥਾ ਹੋਵੇਗੀ। ਫਿਰ ਉਸ ਤੋਂ ਅੱਗੇ ਚੌਥੀ ਪੌੜੀ, ਚੌਥੀ ਅਸ਼ਟਪਦੀ ਆਰੰਭ ਹੋਵੇਗੀ। ਇਸੇ ਤਰ੍ਹਾਂ ਇਸ ਸਮੂਹ ਸੰਗਤਾਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਲਾਹੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਸਰਵਣ ਕਰ ਰਹੇ ਹੋ। ਇਸੇ ਤਰ੍ਹਾਂ ਹੀ ਆਪ ਜੀ ਨੇ ਲੜੀਵਾਰ ਕਥਾ ਸਰਵਣ ਕਰਨੀ ਹੈ ਤੇ ਸਤਿਗੁਰ ਗੁਰੂ ਗਰੀਬ ਨਵਾਜ ਸਭ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ ਪ੍ਰਵਾਨ ਕਰਨ, ਆਪਣੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਸਤ ਸੰਗਤ ਕਰਦਿਆਂ, ਗੁਰੂ ਦੀ ਵਿਚਾਰ ਕਰਦਿਆਂ, ਗੁਰਬਾਣੀ ਪੜ੍ਹਦਿਆਂ, ਸੁਣਦਿਆਂ, ਕਥਾ ਵਿਚਾਰ ਕਰਦਿਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ